ਜਥੇ ਦਾ, ਜੋ ਕਿ ਆਪ ਜੀ ਨੂੰ ਹਰੇਕ ਹਫ਼ਤੇ ਬਹੁਤ ਵਧੀਆ ਵਿਚਾਰ ਸਰਵਣ ਕਰਾ ਰਿਹਾ ਹੈ। ਆਪ ਜੀ ਨੂੰ, ਆਪ ਦੇ ਬੱਚਿਆਂ ਨੂੰ, ਇਹਨਾਂ ਨੂੰ ਵੀ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ। ਇੱਕ ਮੇਰੀ ਬੇਨਤੀ ਆ, ਬਹੁਤ ਵਾਰੀ ਕਾਫੀ ਗੁਰੂ ਘਰਾਂ ਦੇ ਵਿੱਚ ਜਿਹੜੀਆਂ ਪ੍ਰੋਬਲਮਾਂ ਚੱਲ ਰਹੀਆਂ, ਆਪਾਂ ਗੁਰੂ ਘਰ ਆਈਦਾ, ਗੁਰੂ ਘਰ ਦੇ ਹੈੱਡ ਗ੍ਰੰਥੀ ਨੂੰ ਕਹੀਦਾ ਜੀ ਪੰਜ ਸੌ ਰੁਪਈਆ ਲਓ ਵੀ ਸਾਡੇ ਪਰਿਵਾਰ ਦੀ ਅਰਦਾਸ ਕਰ ਦਿਓ, ਚੜ੍ਹਦੀ ਕਲਾ 'ਚ ਰੱਖੇ ਮਹਾਰਾਜ। ਪਰ ਆਪਾਂ ਇਹਨਾਂ ਦੇ ਪਰਿਵਾਰਾਂ ਦੀ ਵੀ ਚੜ੍ਹਦੀ ਕਲਾ 'ਚ ਅਰਦਾਸਾਂ ਕਰਨੀਆਂ। ਕਿਸੇ ਵੀ ਗੁਰੂ ਘਰ ਦੇ ਵਿੱਚ ਕੋਈ ਵੀ ਗ੍ਰੰਥੀ ਸਿੰਘ ਆ, ਗ੍ਰੰਥੀ ਜਥਾ ਆ, ਆਪਾਂ ਉਹਨਾਂ ਦਾ ਨਾਲੇ ਰਿਸਪੈਕਟ ਕਰਨੀ ਆ ਤਾਂ ਨਾਲੇ ਆਪਣੀ ਕਰਵਾਉਣੀ ਆ। ਬਾਜੇ ਵੇਲੇ ਵੀ ਇਹਨਾਂ ਦੇ ਵੀ ਜਿਹੜੇ ਬੱਚੇ ਆ ਉਹ ਵੀ ਮਾਣ ਦੇ ਨਾਲ ਕਹਿਣ ਵੀ ਸਾਡਾ ਫਾਦਰ ਸਾਹਿਬ ਹੈੱਡ ਗ੍ਰੰਥੀ ਆ ਤਾਂ ਗੁਰੂ ਘਰ ਸੇਵਾ ਕਰਦਾ। ਹੁਣ ਸਾਡੇ ਮਰਕੀਨੇ ਵੀ ਗੁਰੂ ਘਰ ਜਥਾ ਨਵਾਂ ਆ, ਉਹਨਾਂ ਦੇ ਜਿਹੜੇ ਵਿਚਾਰ ਸੁਣਿਆ, ਉਹ ਜਿਸ ਜਿੱਥੋਂ ਉਹਨਾਂ ਸੰਥਿਆ ਲਈ ਆ, ਉਹ ਦੱਸਦੇ ਵੀ ਅੱਜ ਤੋਂ ਦਸ ਸਾਲ ਪਹਿਲਾਂ ਵੀ ਉੱਥੇ ਤਕਰੀਬਨ ਤਿੰਨ ਸੌ ਸਿੰਘ ਹੁੰਦਾ ਸੀ, ਤਾਂ ਅੱਜ ਉਹੀ ਜਿਹੜਾ ਟਾਈਮ ਆ, ਉਹੀ ਜਗ੍ਹਾ, ਤਾਂ ਉੱਥੇ ਪੰਜ ਸੱਤ ਹੁੰਦੇ ਜੀ। ਇਸ ਕਰਕੇ ਇਹ ਜਿਹੜੀ ਮੇਰੀ ਬੇਨਤੀ ਆ ਵੀ ਆਪਾਂ ਇਹ ਸਤਿਕਾਰ ਇਹਨਾਂ ਦਾ ਇੰਨਾ ਹੀ ਕਰਨਾ। ਦੂਜਾ ਰਿਹਾ ਨਹੀਂ ਨੰਬਰ, ਗੁਰੂ ਘਰ ਦੀਆਂ ਕਮੇਟੀਆਂ, ਉਹਨਾਂ ਦਾ ਵੀ ਆਪਾਂ ਪੂਰਾ ਸਤਿਕਾਰ ਕਰਨਾ। ਬਾਜ ਵੇਲੇ ਬਹੁਤ ਤਨ ਮਨ ਲਾ ਕੇ ਆਪਣੇ ਵੀਰ ਸੇਵਾ ਕਰਦੇ ਗੁਰੂ ਘਰਾਂ ਦੇ ਵਿੱਚ। ਬਾਜ ਵੇਲੇ ਆਪਾਂ ਛੋਟੀ ਜਿਹੀ ਗੱਲ ਕਰਕੇ ਤਾਂ ਉਹਨਾਂ ਦਾ ਮਨ ਤੋੜ ਦੇਈਦਾ ਵੀ। ਇਸ ਕਰਕੇ ਜਿਹੜੀ ਵੀ ਗੱਲਬਾਤ ਆ, ਬਾਜ ਵੇਲੇ ਹੁੰਦਾ ਆਪਾਂ ਬੈਠ ਕੇ ਅੰਦਰ ਕਮਰੇ ਆਫਿਸ 'ਚ ਬੈਠ ਕੇ ਆਪਾਂ ਸਲਾਹ ਵੀ ਕਰ ਸਕਦੇ ਹਾਂ ਵੀ। ਇਸ ਕਰਕੇ ਆਪਣਾ ਜਿਹੜਾ ਸਿੱਖੀ ਧਰਮ ਦੇ ਵਿੱਚ ਇਹ ਬਹੁਤ ਜ਼ਿਆਦਾ ਜਿਹੜੀਆਂ ਪ੍ਰੋਬਲਮਾਂ ਆ ਰਹੀਆਂ ਆ। ਇਸ ਕਰਕੇ ਮੈਂ ਇਹੀ ਚਾਹੁੰਦਾ ਵੀ ਆਪਾਂ ਜਿੰਨੇ ਵੀ ਸੰਗਤ ਆ, ਵੀਰ ਆ, ਭੈਣਾਂ, ਸਾਰੇ ਰਲ ਮਿਲ ਕੇ ਸਾਰਿਆਂ ਦਾ ਸਾਥ ਦੇਣਾ ਵੀ ਤਾਂ ਕਿ ਇਹ ਵੀ ਆਪਣਾ ਸਾਥ ਦੇਣ। ਹੋਰ ਗੁਰੂ ਪਿਆਰੀ ਸਾਧ ਸੰਗਤ ਜੀ, ਬਹੁਤ ਧੰਨਵਾਦ। ਸਾਡੇ ਕੋਲ ਬਹੁਤ ਹੀ ਸਤਿਕਾਰਯੋਗ ਭਾਈ ਮਾਝੀ ਸਿੰਘ ਜੀ ਪਹੁੰਚੇ ਆ। ਇਹ ਇੰਡੀਆ ਦੇ ਵਿੱਚ ਵੀ, ਪੰਜਾਬ ਦੇ ਵਿੱਚ ਗੱਲਾਂ ਕਰੀਏ ਆਪਾਂ ਗੁਰੂ ਗ੍ਰੰਥ ਸਾਹਿਬ ਦੀਆਂ ਜਾਂ ਕੋਈ ਹੋਰ ਮਸਲਿਆਂ ਦੀਆਂ, ਤੇ ਇਹ ਹਰੇਕ ਤਾਂ ਹਰੇਕ ਜਗ੍ਹਾ ਹਿੱਕ ਤਾਣ ਕੇ ਖੜਦੇ ਆ, ਪੂਰੀ ਗੱਲ ਉਠਾਉਂਦੇ ਆ। ਤਾਂ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਫਿਲੀਪੀਨ ਦੇ ਵਿੱਚ ਵੀ ਆਉਂਦੇ ਆ, ਬਹੁਤ ਸਾਰੀਆਂ ਸੰਗਤਾਂ ਨੂੰ ਬਹੁਤ ਵਧੀਆ ਸੇਧ ਦਿੰਦੇ ਆ। ਅੱਜ ਕੱਲ੍ਹ ਤੁਹਾਨੂੰ ਪਤਾ ਨਸ਼ਿਆਂ ਦਾ ਦੌਰ ਆ ਵੀ ਨਸ਼ਿਆਂ ਵਾਲੇ ਪਾਸੇ ਬਹੁਤ ਆਪਣੇ ਵੀਰ ਲੱਗੇ ਆ, ਉਸ ਪਾਸਿਓਂ ਇਹ ਉਹਨਾਂ ਨੂੰ ਬਚਾਉਂਦੇ ਆ ਵੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਲਾ ਲਓ ਮਾਈਂਡ ਪਾਵਰ ਦਾ ਜਿਹੜਾ ਪ੍ਰੋਗਰਾਮ ਆ, ਆਪਣਾ ਚਲੋ ਇਹ ਦੱਸਦੇ ਆ ਕਈ ਆਣ ਕੇ ਵੀਰ ਜਿਹੜੀ ਸਿਖਲਾਈ ਜਿੱਦਾਂ ਨਹੀਂ ਸੁਣਦੇ ਗੱਲ, ਉਹਨਾਂ ਨੂੰ ਇਸ ਬਾਰੇ ਨਹੀਂ ਪਤਾ ਹੁੰਦਾ। ਬਾਜੇ ਵੇਲੇ ਆਪਾਂ ਘਰ ਦੇ ਵਿੱਚ ਇੱਕ ਗੱਡੀ ਲਿਆ ਕੇ ਖੜੀ ਕੀਤੀ ਆ, ਚਲਾਉਣੀ ਆਪਾਂ ਨੂੰ ਆਉਂਦੀ ਨਹੀਂ, ਵੀ ਆਪਾਂ ਹੋਰ ਕਿਸੇ ਦੀ ਸਹਾਇਤਾ ਲਈ ਦੀ ਵੀ ਗੱਡੀ ਕਿੱਦਾਂ ਚਲਾਉਣੀ ਆ। ਇਸੇ ਹਿਸਾਬ ਜਿਹੜਾ ਆਪਣਾ ਜਿਹੜਾ ਮਾਈਂਡ ਆ, ਉਹ ਜਿਹੜਾ ਵੀ ਉਹਨੂੰ ਚਲਾਉਣ ਨੂੰ ਆਪਾਂ ਨੂੰ ਤਰੀਕਾ ਨੀਗਾ। ਹੁਣ ਜਦੋਂ ਅਸੀਂ ਚਲੋ ਇਹਨਾਂ ਦੇ ਨਾਲ ਰਹੇ ਆ ਤਾਂ ਸਾਨੂੰ ਇਹਨਾਂ ਬਹੁਤ ਸਾਰੀਆਂ ਗੱਲਾਂ ਸਿਖਾਈਆਂ ਵੀ ਇਸ ਕਰਕੇ ਸਾਨੂੰ ਵੀ ਇਸ ਗੱਲ ਦੀ ਸੋਝੀ ਬੁੱਝੀ ਵੀ ਜਿੱਦਾਂ ਕਿ ਆਈ ਆ, ਵੀ ਜਿੱਦਾਂ ਹੀ ਦੱਸਦੇ ਕਲਾਸਾਂ ਲਾਉਣੀਆਂ, ਕਲਾਸਾਂ ਜਿਹੜੀਆਂ ਆ ਉਹਦੇ ਵਿੱਚ ਤੁਹਾਨੂੰ ਸਿਖਲਾਈ ਦੇਣੀ ਆ, ਜੋ ਕਿ ਅਸੀਂ ਪ੍ਰੋਗਰਾਮ ਪਿੱਛੇ ਰੱਖਿਆ ਸੀ ਦੋ ਦਿਨ ਪਹਿਲਾਂ। ਉਹਦੇ ਵਿੱਚ ਤਕਰੀਬਨ ਜਿੰਨੇ ਵੀ ਮਰੀਜ਼ ਜਿੱਦਾਂ ਨੀਂਦ ਦਾ ਇਹਨਾਂ ਨੇ ਦੱਸਿਆ, ਹੋਰ ਕਈ ਪ੍ਰੋਬਲਮਾਂ ਵੀ ਉਹਨਾਂ ਉਹਨਾਂ ਬਾਰੇ ਇਹ ਦੱਸਿਆ। ਇਹ ਜਿਹੜੀਆਂ ਕਲਾਸਾਂ ਇਹ ਦੋ ਵਜੇ ਤੋਂ ਲੈ ਕੇ ਰਾਤ ਦੇ ਦਸ ਵਜੇ ਆ। ਜੇ ਕੋਈ ਸੱਜਣ ਮਿੱਤਰ ਕੋਈ ਵੀ ਆਪਣਾ ਵੀ ਇਹ ਕਲਾਸ ਟ੍ਰੇਨਿੰਗ ਲੈਣੀ ਚਾਹੁੰਦਾ ਵੀ ਲੈ ਵੀ ਸਕਦਾ, ਆਪਣਾ ਨਾਮ ਪਹਿਲਾਂ ਲਿਖਾ ਸਕਦਾ। ਹੋਰ ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਕਰਕੇ ਜਿਹੜਾ ਮਨ ਆ, ਇਹ ਮਨ ਨੂੰ ਜਿੱਦਾਂ ਨੂੰ ਮਰਜ਼ੀ ਤੋਰ ਲਓ। ਬਾਈ ਵੇਲੇ ਚਲੋ ਮਹਾਰਾਜ ਦੀ ਜਿੰਨੀ ਕੁ ਸਾਨੂੰ ਸਮੱਤ ਬਖਸ਼ੀ ਆ, ਉਸ ਹਿਸਾਬ ਨਾਲ ਹੀ ਕਰੀ ਜਾਂਦੇ ਆ। ਬਹੁਤ ਪ੍ਰੋਬਲਮ ਹੈ ਜਿਹੜੀਆਂ ਫਿਲੀਪੀਨ ਦੇ ਵਿੱਚ ਜਿਹੜੇ ਪੰਜਾਬੀ ਭਾਈ ਭਰਾਵਾਂ ਦੀਆਂ, ਜਿਹੜੇ ਨਵੇਂ ਪਰਿਵਾਰ ਆ, ਉਹਨਾਂ ਦੀਆਂ ਬਹੁਤ ਜ਼ਿਆਦੀਆਂ ਪ੍ਰੋਬਲਮਾਂ ਆਉਂਦੀਆਂ। ਦੇਖੋ ਕਿੰਨੇ ਚਾਵਾਂ ਦੇ ਨਾਲ ਆਪਾਂ ਵਿਆਹ ਸ਼ਾਦੀਆਂ ਤੇ ਕਿੰਨੇ ਖਰਚੇ ਕਰੀਦੇ ਆ, ਤਾਂ ਉਹੀ ਇੱਕ ਦੂਜੇ ਦੇ ਦੁਸ਼ਮਣ ਬਣ ਜਾਂਦੇ ਆ ਥੋੜੇ ਚਿਰਾਂ ਬਾਅਦ। ਦੇਖੋ ਇਹ ਇੱਕ ਸਮਝਾਉਣ ਦੀ ਗੱਲ ਆ ਮਨ ਨੂੰ। ਬਾਜ ਵੇਲੇ ਚਲੋ ਮੇਰੇ ਕੋਲ ਆਉਂਦੇ ਆ, ਚਲੋ ਮੇਰਾ ਸਤਿਕਾਰ ਕਰਦੇ ਆ ਵੀ ਚਲੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਪਰਿਵਾਰਾਂ ਦਾ ਵੀ ਚਲੋ ਸਾਨੂੰ ਲੈ ਕੇ ਸਾਡਾ ਇਹ ਹੁੰਦਾ ਬੜੇ ਪਿਆਰ ਸਤਿਕਾਰ ਨਾਲ, ਜਿੱਦਾਂ ਇਹਨਾਂ ਮਾਝੀ ਸਾਹਿਬ ਤੋਂ ਇਹ ਸਿੱਖਿਆ ਵੀ ਇੱਕ ਗੱਲ ਜਿਹੜੀ ਆ ਉਹਨਾਂ ਦੇ ਦਿਮਾਗ 'ਚ ਹੀ ਪਾਉਣੀ ਹੁੰਦੀ ਆ। ਚਲੋ ਬੈਠੇ ਆ ਬਾਈ ਵੇਲੇ ਤਾਂ ਇੱਦਾਂ ਮਰਨ ਮਰਾਉਣ ਤੇ ਗਏ ਹੁੰਦੇ ਆ ਵੀ ਇੱਕ ਦੂਜੇ ਨੂੰ ਦੇਖੀਏ ਨਾ, ਉਹਨਾਂ ਨੂੰ ਬਸ ਆਸੇ-ਪਾਸੇ ਕਰਕੇ ਇਹੀ ਕਹਿ ਲਈਦਾ ਵੀ ਵਾਈਫ ਤੇਰੀ ਕਹਿੰਦੀ ਤੂੰ ਚੰਗਾ ਬਹੁਤ ਜ਼ਿਆਦਾ, ਵੀ ਪਤਾ ਨਹੀਂ ਕਿਉਂ ਲੜਦਾ। ਇਹੀ ਗੱਲ ਉਹਨੂੰ ਕਹਿ ਲਈਦਾ ਬਾਹਰ ਕੱਢ ਕੇ, ਤੇ ਇੰਨੇ 'ਚ ਹੀ ਉਹਨਾਂ ਦਾ ਮਨ ਇੰਨਾ ਠੰਡਾ ਹੋ ਜਾਂਦਾ ਵੀ ਉਹ ਜਾਣੀ ਕਿ ਉਹ ਸਟੀਅਰਿੰਗ ਜਿਹੜਾ ਉਹ ਸਹੀ ਜਗ੍ਹਾ ਚੱਲ ਜਾਂਦਾ, ਰਸਤਾ ਸਹੀ ਫੜ ਲੈਂਦੇ। ਬਹੁਤ ਸਾਰੇ ਪਰਿਵਾਰ ਜਿਹੜੇ ਕਿ ਇਸ ਚੱਕਰ ਦੇ ਵਿੱਚੋਂ ਅਸੀਂ ਉਹਨਾਂ ਨੂੰ ਦੂਰ ਕੀਤਾ, ਇਹ ਵੀ ਬਹੁਤ ਵੱਡੀ ਸੇਵਾ ਮਹਾਰਾਜ ਨੇ ਸਾਨੂੰ ਦਿੱਤੀ ਆ, ਤਾਂ ਅਸੀਂ ਕਰੀ ਜਾਂਦੇ ਆ। ਇਸ ਕਰਕੇ ਵੀ ਮੈਂ ਇਹੀ ਚਾਹੁੰਦਾ ਵੀ ਜਿਹੜੇ ਆਪਾਂ ਫਿਲੀਪੀਨ ਦੇ ਵਿੱਚ ਚਾਹੇ ਕੋਈ ਵੀ ਵਿਦੇਸ਼ ਹੋਵੇ, ਵਿਦੇਸ਼ਾਂ ਦੇ ਵਿੱਚ ਆਪਾਂ ਇੱਕ ਦੂਜੇ ਨੂੰ ਨਫ਼ਰਤ ਨਾ ਕਰੀਏ। ਜੇ ਕੋਈ ਵੀ ਹੈਗਾ ਵੀ ਕੋਈ ਗਲਤ ਪਾਸੇ ਜਾਂਦਾ ਵੀ ਆ, ਉਹਨੂੰ ਆਪਾਂ ਸਮਝਾਉਣ ਦਾ ਫਰਜ਼ ਬਣਦਾ ਵੀ ਜੋ ਆਪਾਂ ਕਹੀਦਾ ਗੁਰਬਾਣੀ ਦੇ ਸਰਬੱਤ ਦਾ ਭਲਾ ਮੰਗਣਾ, ਪਹਿਲਾਂ ਸਭ ਤੋਂ ਗੁਆਂਢੀਆਂ ਦਾ ਭਲਾ ਮੰਗਣਾ, ਉੱਥੋਂ ਸਟਾਰਟ ਕਰਨਾ ਵੀ ਗੁਆਂਢੀ ਸਾਡੇ ਤਰੱਕੀ 'ਚ ਹੋਣ, ਮਹਾਰਾਜ ਆਪਣੇ ਆਪ ਹੀ ਤੁਹਾਨੂੰ ਤਰੱਕੀ ਦੇ ਦਿੰਦਾ ਹੈ। ਗੱਡੀਆਂ ਦਾ ਲਾ ਲਓ, ਜੇ ਗੱਡੀਆਂ ਦੇ ਕੇ ਗੱਲ ਕਰਦੇ, ਗੱਡੀ ਕੋਈ ਲੈ ਕੇ ਆਉਂਦਾ ਆਪਾਂ ਨੂੰ ਖੁਸ਼ੀ ਨਹੀਂ, ਗਮੀ ਹੁੰਦੀ ਆ। ਉਹ ਗਮੀ ਤਾਂ ਇਸ ਕਰਕੇ ਭਾਈ ਮਾਝੀ ਸਾਹਿਬ ਦੇ ਦੱਸਣ ਜਿੱਦਾਂ ਦੱਸਿਆ ਇਹਨਾਂ ਨੇ ਕਿ ਮੇਰੇ ਕੋਲ ਤਕਰੀਬਨ ਇੱਕ ਗਾਹਕ ਆਇਆ, ਉਹਦਾ ਬੌਸ ਦਾ ਬਾਤਾ ਗੱਡੀ ਲੈਣ ਆਇਆ, ਤਾਂ ਉਹ ਉਹਨੂੰ ਪਤਾ ਲੱਗਿਆ ਵੀ ਅੱਜ ਮੇਰਾ ਬਾਤਾ ਗੱਡੀ ਲੈਣ ਗਿਆ। ਉਹਨੇ ਉਹ ਜਿਹੜਾ ਇੱਕ ਵਿਚੋਲਾ ਸੀ ਉਹਨੂੰ ਫੋਨ ਲਾਇਆ। ਉਹ ਕਹਿੰਦਾ ਵੀ ਵਿਚੋਲਾ ਸਾਹਿਬ, ਇੱਦਾਂ ਕਰੋ, ਇਹਨਾਂ ਦੀ ਗੱਡੀ ਅੱਜ ਰੁਕਾਓ, ਪਹਿਲਾਂ ਮੈਨੂੰ ਦਵਾਓ, ਵੀ ਮੇਰੇ ਘਰ ਗੱਡੀ ਪਹਿਲਾਂ ਖੜੀ ਹੋਣੀ ਚਾਹੀਦੀ ਆ ਤਾਂ ਫੇਰ ਕੋ ਆਵੇ। ਇਹ ਜਿਹੜੀਆਂ ਆਪਾਂ ਨੂੰ ਗੱਲਾਂ ਮਾਰਦੀਆਂ, ਉਹ ਬਾਤਾ ਉਹ ਜਿਹੜਾ ਜਿਹੜਾ ਉਹਦਾ ਜਿਹੜਾ ਬਾਤਾ ਸੀ, ਤਾਂ ਉਹ ਕਹਿੰਦਾ ਵੀ ਚਲੋ ਠੀਕ ਆ, ਮੈਂ ਗੱਡੀ ਲੈ ਜਾਂਦਾ, ਤੁਸੀਂ ਫੇਸਬੁੱਕ ਤੇ ਨਾ ਪਾਇਓ, ਮੇਰੀ ਗੱਡੀ ਦਸ ਦਿਨ ਬਾਅਦ ਚ ਪਾ ਦਿਓ, ਜਿਹੜਾ ਮੇਰਾ ਬੌਸ ਹੈ ਉਹਦੀ ਪਹਿਲਾਂ ਪਾ ਦਿਓ। ਉਹ ਚਲੋ ਦੂਸਰੇ ਦਿਨ ਗੱਡੀ ਲੈ ਕੇ ਗਿਆ, ਉਹ ਕੀਤੀ ਵੀ ਇੱਦਾਂ ਹੀ। ਜਾਣੀ ਇਹ ਜਿਹੜੀਆਂ ਗੱਲਾਂ ਛੋਟੀਆਂ ਛੋਟੀਆਂ ਗੱਲਾਂ, ਇਹ ਆਪਾਂ ਹੋਰ ਪਾਸੇ ਨੂੰ ਜਿਹੜਾ ਮਾਈਂਡ ਭਜਾਈ ਫਿਰਦੇ ਆ, ਵੀ ਇਸੇ ਮਾਈਂਡ ਦੇ ਚੱਕਰ ਦੇ ਵਿੱਚ ਵੀ ਆਪਾਂ ਨੂੰ ਜਿਹੜੀ ਸਿਖਲਾਈ ਭਾਈ ਮਾਝੀ ਸਿੰਘ ਦੱਸ ਰਹੇ ਆ ਵੀ ਇਹੀ ਬਹੁਤ ਜ਼ਰੂਰੀ ਆ। ਆਪਾਂ ਨੂੰ ਚਲਾਉਣਾ ਨਹੀਂ ਆਉਂਦਾ ਹੈਗਾ, ਦਿਮਾਗ ਆਪਣੇ ਕੋਲ ਹੈਗਾ ਪਰ ਆਪਾਂ ਨੂੰ ਚਲਾਉਣ ਦਾ ਨਹੀਂਗਾ ਪਤਾ ਕਿੱਦਾਂ ਚਲਾਉਣਾ। ਬਾਕੀ ਹੋਰ ਗੁਰੂ ਪਿਆਰੀ ਸਾਧ ਸੰਗਤ ਜੀ, ਵੀ ਮੈਂ ਇਹੀ ਅਰਦਾਸ ਕਰਦਾ ਵੀ ਸਾਰੇ ਫਿਲੀਪੀਨ ਦੇ ਵਿੱਚ ਆਪਾਂ ਇਸੇ ਤਰ੍ਹਾਂ ਭਾਈਚਾਰਾ ਰਲ ਮਿਲ ਕੇ ਰਹੀਏ। ਤਾਂ ਟਾਈਮ ਤਾਂ ਮੈਂ ਵੀ ਬਾਈਬਲ ਲੱਗ ਪੈਂਦਾ, ਵਾਹਵਾ ਲੰਮਾ ਹੋ ਜਾਂਦਾ, ਵੀ ਆਪਾਂ ਤੁਹਾਡਾ ਟਾਈਮ ਇੰਨਾ ਨਹੀਂ ਲੈਣਾ, ਤੇ ਇੱਥੇ ਬੁਲਾਈਏ ਫਤਿਹ। ਸਵੇਰ ਨੂੰ ਕੰਮਾਂ ਤੇ ਵੀ ਸਾਰੇ ਆਪਣੀਆਂ ਸੰਗਤਾਂ ਜਾਣ ਵਾਲੀਆਂ, ਤੇ ਇਸ ਕਰਕੇ ਆਓ ਜੀ ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।